ਘਰਾਂ ਦੇ ਵਿੱਚ ਰੇਡ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੁਸੀਂ ਦੇਖ ਸਕਦੇ ਹੋ DIG Mandeep Singh Sidhu, SSP Patiala doctor Nanak Singh ਔਰ ਪੁਲਿਸ ਬਲ ਦੇ ਨਾਲ ਜਿਹੜਾ ਹੈਗਾ ਇਹ ਰੇਡਾਂ ਕੀਤੀਆਂ ਜਾ ਰਹੀਆਂ, ਕਿਉਂਕਿ ਲਗਾਤਾਰ ਇਨਪੁਟ ਸੀਗੀ ਕਿ ਇਹਨਾਂ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਨਸ਼ਾ ਵਿਕਦਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਕੈਬਨਿਟ ਨੇ ਇਹ ਬੀੜਾ ਚੁੱਕ ਲਿਆ ਕਿ ਪੰਜਾਬ ਦੇ ਵਿੱਚ ਬਸ ਹੁਣ ਨਸ਼ੇੜੀ ਰਹਿਣ ਨਹੀਂ ਦਿੱਤੇ ਜਾਣਗੇ।
ਤਾਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਤਾਂ ਲਗਾਤਾਰ ਚਾਹੇ ਉਹ ਬਲਡੋਜ਼ਰ ਦੀ ਕਾਰਵਾਈ ਹੋਵੇ, ਤਾਂ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਜਿਹਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਸ਼ਾ ਅਨਸਰ ਨੇ ਜਿਹੜੇ ਨਸ਼ਾ ਵੇਚਦੇ ਨੇ ਔਰ ਨਸ਼ੇ ਦੇ ਵੇਚਣ ਤੋਂ ਬਾਅਦ ਜਿਹੜੇ ਪੈਸਾ ਕਮਾਇਆ ਜਾਂਦਾ ਉਸਦੇ ਪ੍ਰਾਪਰਟੀਆਂ ਨੇ ਉਹਨੂੰ ਨਸ਼ਟ ਕੀਤਾ ਜਾਂਦਾ। ਤਾਂ ਪਟਿਆਲਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜਾ ਪਟਿਆਲਾ ਪੁਲਿਸ ਦੇ ਵੱਲੋਂ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਰੋੜੀ ਮਹੱਲਾ ਯਾਨੀ ਕਿ ਰੋੜੀ ਕੁੱਟ ਏਰੀਆ ਇਹ ਸਨੌਰੀ ਅੱਡੇ ਦੇ ਕੋਲ, ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਘਰਾਂ ਦੇ ਵਿੱਚ ਰੇਡ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੁਸੀਂ ਦੇਖ ਸਕਦੇ ਹੋ DIG Mandeep Singh Sidhu, SSP Patiala doctor Nanak Singh ਔਰ ਪੁਲਿਸ ਬਲ ਦੇ ਨਾਲ ਜਿਹੜਾ ਹੈਗਾ ਇਹ ਰੇਡਾਂ ਕੀਤੀਆਂ ਜਾ ਰਹੀਆਂ, ਕਿਉਂਕਿ ਲਗਾਤਾਰ ਇਨਪੁਟ ਸੀਗੀ ਕਿ ਇਹਨਾਂ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਨਸ਼ਾ ਵਿਕਦਾ ਹੈ।
ਸਰ, ਕੀ ਕੁਝ ਜਿਹੜਾ ਆਪਰੇਸ਼ਨ ਕਿੱਥੇ ਕਿੱਥੇ ਚਲਾਇਆ ਜਾ ਰਿਹਾ ਹੈਗਾ ਤੇ ਕੀ ਕੁਝ ਜਿਹੜੀ ਰਿਕਵਰੀ ਹੋਈ?
ਇਹ ਪਟਿਆਲਾ ਰੇਂਜ ਦੇ ਵਿੱਚ ਉਹਨੂੰ ਕਾਫੀ ਵੱਡੇ ਲੈਵਲ ਤੇ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ ਵਿੱਚ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਹੈ ਜਿਹੜੀ, ਉਹਦੇ ਵਿੱਚ ਹੀ ਹੋਇਆ। ਅੱਜ ਤੁਸੀਂ ਇਹ ਦੇਖੋਗੇ ਕੈਸ਼ ਕਾਫੀ ਰਿਕਵਰ ਹੋਇਆ ਤੇ ਨਾਲ ਨਾਲ ਉਹਦੇ 'ਚ ਇਲੈਕਟ੍ਰੋਨਿਕ ਕੰਡਾ ਰਿਕਵਰ ਹੋਇਆ ਤੇ ਨਾਲ ਜਿਹੜੀਆਂ ਡਰੱਗ ਦੀਆਂ ਉਹ ਪੁੜੀਆਂ ਜਿਹੜੀਆਂ ਬਣਾਈਆਂ ਉਹ ਹੋਈਆਂ। ਪਰ ਇਹ ਹਰ ਪੁਲਿਸ ਆਪਰੇਸ਼ਨ ਦੀ ਕਾਮਯਾਬੀ ਹੈ, ਪਬਲਿਕ ਸਪੋਰਟ ਦੇ ਨਾਲ ਹੈ। ਤੇ ਜਿਹੜਾ ਅੱਜ ਸਭ ਤੋਂ ਬੈਸਟ ਪਾਰਟ ਇਹ ਹੋਇਆ ਵੀ ਪਬਲਿਕ ਵੱਲੋਂ ਸਾਨੂੰ ਜਿਹੜੀ ਅੱਗੇ ਅਸੀਂ ਮਹਿਸੂਸ ਕਰਦੇ ਸੀ ਮਿਸਿੰਗ ਹੈ, ਇੱਕ ਇਹੋ ਜਿਹਾ ਮਾਹੌਲ ਬਣ ਰਿਹਾ ਵੀ ਪਬਲਿਕ ਵੱਲੋਂ ਇਤਲਾਹ ਦਿੱਤੀ ਜਾ ਰਹੀ ਹੈ। ਤੇ ਇਹ ਮੈਨੂੰ ਲੱਗਦਾ ਜੇ ਪਬਲਿਕ ਇਸ ਢੰਗ ਦੇ ਨਾਲ ਇਤਲਾਹ ਦੇਊਗੀ ਤੇ ਨਸ਼ੇ ਦਾ ਜਿਹੜਾ ਕੋਈ ਪਬਲਿਕ ਦੀ ਸਪੋਰਟ ਦੇ ਨਾਲ ਮੈਨੂੰ ਲੱਗਦਾ ਜਲਦੀ ਹੋਈ ਹੈ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਹੈ ਉਹ ਹਵਾਲਾਤਾਂ ਦੇ ਵਿੱਚ ਹੋਣਗੇ।
ਸਰ, ਕੁਝ ਖਾਸ ਰਿਕਵਰੀ ਕੋਈ ਅੱਜ?
ਕਾਰਵਾਈ ਸੀ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਵਿੱਚ ਕਾਫੀ ਖੌਫ ਦੇਖਣ ਨੂੰ ਮਿਲ ਰਿਹਾ, ਉਹ ਪਰਚੇ ਦੇ ਹਿਸਾਬ ਸੇ ਫਿਰ ਦੁਬਾਰਾ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਦੇਖੋ ਇੱਕ ਮਿੰਟ, ਕੋਈ ਜਿਹੜਾ ਪੁਲਿਸ ਨੇ ਕਿਸੇ ਦੀ ਬਿਲਡਿੰਗ ਕੋਈ ਗੈਰ ਕਾਨੂੰਨੀ ਤੌਰ ਤੇ ਨਹੀਂ ਢਾਉਣੀ, ਨਾ ਹੀ ਸਾਨੂੰ ਅਧਿਕਾਰ ਹੈ। ਜਿਹੜੀਆਂ ਨਜਾਇਜ਼ ਜੋ ਮਿਊਨਿਸਪੈਲਿਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਹੈ, ਜਿਹੜੀ ਨਜਾਇਜ਼ ਕਬਜ਼ੇ ਕਰਕੇ ਤੇ ਇਲੀਗਲ ਮਨੀ ਦੇ ਨਾਲ ਲੋਕਾਂ ਨੂੰ ਜਿਵੇਂ ਕਹਿੰਦੇ ਮੌਤ ਵੱਲ ਨੂੰ ਧੱਕ ਕੇ ਤੇ ਉਸ ਪੈਸੇ ਦੇ ਜਿਹੜੇ ਮਹਿਲ ਉਸਾਰ ਰਹੇ ਆ, ਉਹ ਮਹਿਲ ਜ਼ਿਆਦਾ ਚਿਰ ਲੰਮਾ ਚਿਰ ਨਹੀਂ ਰਹਿਣਗੇ, ਉਹਦਾ ਸੁੱਖ ਨਹੀਂ ਮਾਣ ਪਾਉਣਗੇ। ਕਹਿਣ ਦਾ ਭਾਵ ਇਹ ਹੈ ਵੀ ਇਸ ਕਰਕੇ ਇਹਨਾਂ ਨੂੰ ਜਿਹੜੇ ਬਾਜ ਆਉਣਾ ਚਾਹੀਦਾ, ਜਿਹੜੇ ਲੋਕਾਂ ਨੂੰ ਬਰਬਾਦ ਕਰਕੇ ਕੋਈ ਵੀ ਬੰਦਾ ਖੁਸ਼ ਨਹੀਂ ਰਹਿ ਸਕਦਾ। ਤੇ ਸਭ ਤੋਂ ਅੱਜ ਦੀ ਕਾਮਯਾਬੀ ਮੈਂ ਕਹੂੰਗਾ ਇਹ ਪਬਲਿਕ ਦੇ ਵੱਲੋਂ ਹੀ ਦੱਸਿਆ ਗਿਆ, ਜਿਹੜਾ ਇਸ ਘਰ ਦੇ ਬਾਰੇ ਇਨਫੋਰਮੇਸ਼ਨ ਵੀ ਹੈ,
ਤਾਂ ਬਿਲਕੁਲ ਪੁਲਿਸ ਕਾਰਵਾਈ ਲਗਾਤਾਰ ਕਰ ਰਹੀ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ ਖੁਦ ਘਰਾਂ ਦੀ ਜਿਹੜੀ ਹੈ ਉਹ ਚੈਕਿੰਗ ਕਰਦੇ ਹੋਏ ਨਜ਼ਰ ਆ ਰਿਹਾ। ਸਾਡੇ ਨਾਲ ਕੁਝ ਲੋਕ ਵੀ ਨੇ, ਐਮਸੀ ਵੀ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ ਬੁਲਡੋਜ਼ਰ ਕਾਰਵਾਈ, ਅੱਜ ਫੇਰ ਦੁਬਾਰਾ ਨਸ਼ਿਆਂ ਦੀ ਜਿਹੜੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਅੱਜ ਵਾਰਡ ਨੰਬਰ 41 ਵਿੱਚ ਪੈਂਦੇ ਇਹ ਇਲਾਕੇ ਦੇ ਵਿੱਚ ਕਿ ਇੱਕੋ ਬਰਾਦਰੀ ਦਾ ਇਹ ਪੂਰਾ ਘਰ ਹੈ, ਮਤਲਬ ਇਹ ਘਰ ਨੇ ਅਰੇ ਕਿ ਘੱਟੋ ਘੱਟ ਇੱਥੇ 200 ਤੋਂ 250 ਇੱਕੋ ਬਰਾਦਰੀ ਦੇ ਬੰਦੇ ਰਹਿੰਦੇ ਨੇ। ਇਹਦੇ ਵਿੱਚੋਂ ਕੁਛ ਹੀ ਮਕਾਨ ਨੇ ਜਿਹੜੇ ਕਿ ਇਹ ਨਸ਼ੇ ਦਾ ਵਪਾਰ ਕਰਦੇ ਆ ਔਰ ਉਹਨਾਂ ਦੀ ਅੱਜ ਪੂਰੀ ਨਿਸ਼ਾਨਦੇਹੀ, ਜਿਹਦੇ ਵਿੱਚ ਕਿ ਸਰਦਾਰ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਕਿ ਉਹਨਾਂ ਨੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਬੀੜਾ ਚੁੱਕਿਆ, ਉਹਦੇ ਤਹਿਤ ਪਟਿਆਲਾ ਸ਼ਹਿਰ ਦੇ ਐਮਐਲਏ ਸਰਦਾਰ ਰਣਜੀਤਪਾਲ ਸਿੰਘ ਕੋਹਲੀ ਜੀ ਦੀ ਅਗਵਾਈ ਵਿੱਚ ਅੱਜ ਇੱਥੇ ਮੈਂ ਇੱਥੇ ਪਹੁੰਚਿਆ ਸੀ। ਇੱਥੇ ਸਰਦਾਰ ਨਾਨਕ ਸਿੰਘ ਜੀ, ਐਸਐਸਪੀ ਸਾਹਿਬ ਮਨਦੀਪ ਸਿੱਧੂ ਜੀ, ਸਾਰੇ ਆਪਣੀ ਪਟਿਆਲਾ ਪੁਲਿਸ।
ਅੱਜ ਬੜੀ ਰਿਕਵਰੀ ਬਹੁਤ ਹੋਈ ਹੈ ਅੱਜ, ਕਹਿੰਦੇ 3 ਲੱਖ ਤੋਂ ਵੱਧ ਕੈਸ਼ ਬਰਾਮਦ ਹੋਇਆ, ਹੈਰੋਇਨ ਹੋਈ ਹੈ, ਹੋਰ ਨਸ਼ਾ ਬਹੁਤ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਇਸ ਤਰੀਕੇ ਦੇ ਹੋਰ ਕਹਿੰਦੇ ਮੁਜਰਮ ਜਿਹੜੇ ਭੱਜ ਗਏ ਨੇ ਉਹ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਜੀ, ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਕੈਬਨਿਟ ਨੇ ਇਹ ਬੀੜਾ ਚੁੱਕ ਲਿਆ ਕਿ ਪੰਜਾਬ ਦੇ ਵਿੱਚ ਬਸ ਹੁਣ ਨਸ਼ੇੜੀ ਰਹਿਣ ਨਹੀਂ ਦਿੱਤੇ ਜਾਣਗੇ। ਉਹਨਾਂ ਦੇ ਮਕਾਨ ਕੁੜਕ ਕਰਕੇ ਉਹਨਾਂ ਦੇ ਮਕਾਨ ਢਾਏ ਜਾਣਗੇ। ਇਹ ਮਤਲਬ ਪੂਰਾ ਇਹਨਾਂ ਨੇ ਜਿਹੜਾ 2 ਨੰਬਰ ਦਾ ਪੈਸਾ ਇਕੱਠਾ ਕਰਕੇ ਮਕਾਨ ਬਣਾਏ ਨੇ, ਜਾਇਦਾਦਾਂ ਬਣਾਈਆਂ, ਇਹ ਸਾਰੀਆਂ ਜਾਇਦਾਦਾਂ ਢਾਈਆਂ ਜਾਣਗੀਆਂ ਜੀ।
ਬਾਈ ਜੀ, ਤੁਹਾਡੇ ਏਰੀਏ 'ਚ ਚੈਕਿੰਗ ਹੋਈ ਹੈ ਅੱਜ, ਕਿਵੇਂ ਦੇਖਦੇ ਹੋ, ਨਸ਼ਾ ਖਤਮ ਹੋਣਾ ਚਾਹੀਦਾ ਕਿ ਨਹੀਂ?
ਹੋਣਾ ਚਾਹੀਦਾ ਸਰ, ਕਿਉਂਕਿ ਆਉਣ ਵਾਲੀ ਪੀੜ੍ਹੀ ਬਚ ਸਕਦੀ ਹੈ ਸਰ। ਨਸ਼ਾ ਬਿਲਕੁਲ ਜੜੋਂ ਜੋ ਭਗਵੰਤ ਮਾਨ ਸਾਹਿਬ ਨੇ ਕੀਤਾ ਹੈ, ਮੈਂ ਤਾਂ ਕਹਿ ਰਿਹਾ ਕਿ ਵੀ ਪੰਜਾਬ ਦੇ ਵਿੱਚ ਜੜੋਂ ਖਤਮ ਕੀਤਾ ਜਾਵੇ ਕਿ ਵੀ ਉਹ ਆਉਣ ਵਾਲੇ ਬੱਚੇ ਆ ਜਿਹੜੇ ਉਹ ਬਚ ਸਕਣ।
ਪਰ ਕੀ ਆਪਾਂ ਦੇਖਦੇ ਆ ਕਿ ਨਸ਼ਾ ਤਸਕਰ ਹੁਣ ਭੱਜਦੇ ਹੋਏ ਨਜ਼ਰ ਆ ਰਿਹਾ, ਜਿਵੇਂ ਮਕਾਨ ਢਾਏ ਜਾ ਰਹੇ ਆ, ਕਾਰਵਾਈਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ।
ਤੇ ਇਹੋ ਜਿਹਾ ਹੋਏਗਾ ਤਾਂ ਜਦੀ ਉਹਨਾਂ ਨੂੰ ਹੱਥ ਲੱਗੇਗਾ ਸਰ, ਨਹੀਂ ਤਾਂ ਬੇਲ ਕਰਾ ਲੈਂਦੇ ਆ, ਬਾਹਰ ਆ ਜਾਂਦੇ ਆ ਫੇਰ।
ਜਿਹੜੀ ਅੱਜ ਕਾਰਵਾਈ ਹੋ ਰਹੀ ਹੈ, ਸੰਤੁਸ਼ਟ ਹੋ ਇਸ ਤੋਂ? ਵਧੀਆ।
ਹਾਂਜੀ ਸਰ, ਹਾਂਜੀ।
ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਏਰੀਆ ਦੇ ਵਿੱਚ ਅੱਜ ਵੱਡੀ ਪੁਲਿਸ ਹੈਗੀ ਹੈ, ਘਰਾਂ 'ਚ ਚੈਕਿੰਗ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਤੇ ਕਾਰਵਾਈ ਹੋ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਮੁੱਦਾ ਚੱਕਿਆ ਜੀ ਸਰਕਾਰ ਨੇ। ਸਾਨੂੰ ਬਹੁਤ ਅੱਛਾ ਲੱਗ ਰਿਹਾ, ਸਾਡੇ ਮੁਹੱਲੇ ਦੇ ਵਿੱਚੋਂ ਗੰਦ ਨਿਕਲ ਜਾਏਗਾ। ਇਹ ਜਿਹੜੇ ਕਾਰਵਾਈ ਭਗਵੰਤ ਮਾਨ ਨੇ ਚੱਕੀ ਹੈ, ਸੀਐਮ ਸਾਹਿਬ ਨੇ ਚੱਕੀ ਹੈ ਘਰ ਢਾਣ ਦੀ, ਨਸ਼ਾ ਮੁਕਤੀ ਵਾਲੇ ਨਸ਼ੇ ਵਾਲਿਆਂ ਦੀ, ਬਹੁਤ ਵਧੀਆ ਗੱਲ ਕਰ ਰਹੇ ਨੇ ਜੀ ਇਹ।
ਤਾਂ ਬਿਲਕੁਲ ਲੋਕ ਨੇ ਜਿਹੜੇ ਬਹੁਤ ਖੁਸ਼ ਨਜ਼ਰ ਆ ਰਹੇ ਆ। ਜ਼ਰੂਰ ਪੰਜਾਬ ਪੁਲਿਸ ਦੇ ਵੱਲੋਂ ਰਿਕਵਰੀ ਜ਼ਰੂਰ ਕੀਤੀ ਗਈ ਹੈ, ਤਾਂ ਕੁਝ ਹੀ ਸਮੇਂ ਬਾਅਦ ਜਿਹੜੀ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ ਐਸਐਸਪੀ ਪਟਿਆਲਾ ਦੇ ਵੱਲੋਂ, ਤਾਂ ਦੇਖਿਆ ਜਾਊਗਾ ਕਿ ਇੱਕ ਇਨੋਵਾ ਗੱਡੀ, ਕੈਸ਼ ਹੈ, ਸਮੈਕ ਹੈ ਜਾਂ ਚਿੱਟਾ, ਜੋ ਜੋ ਸਮਾਨ ਹੈਗਾ ਉਹਦਾ ਵਿਸਤਾਰ ਦੇ ਨਾਲ ਦੱਸਿਆ ਜਾਊਗਾ। ਬਾਕੀ ਜਿਹੜੀ ਲੋਕ ਵੀ ਜਿਹੜਾ ਇਹਦਾ ਸ਼ਲਾਘਾ ਕਰਦੇ ਹੋਏ ਨਜ਼ਰ ਆ ਰਿਹਾ, ਪੰਜਾਬ ਸਰਕਾਰ ਦਾ ਜਿਹੜਾ ਇੱਕ ਕਦਮ ਹੈ ਬਹੁਤ ਹੀ ਵਧੀਆ ਤਰੀਕੇ ਦਾ ਕਦਮ ਹੈ ਔਰ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਕਾਰਵਾਈ ਜਿਹੜੀ ਉਹ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।